ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਚਿੱਬੜਾਂ ਦੀ ਚਟਣੀ, ਮੀਨਜ਼ ਰਾਇਆਂ ਦੀ ਲਾ। ਮੈਨੂੰ ਇਹ ਦੱਸਿਓ ਕਮੈਂਟਾਂ ਵਿੱਚ ਵੀ ਰਾਏ ਕਿੱਥੇ ਕਹਿੰਦੇ, ਚਿੱਬੜ ਕਿੱਥੇ ਕਹਿੰਦੇ ਹੈਗੇ, ਠੀਕ ਹੈ। ਤੇ ਇੱਧਰ ਆਪਾਂ ਨੇ ਦੋ ਲਾਲ ਮਿਰਚਾਂ ਪਹਿਲਾਂ ਭਿਓਈਆਂ ਸੀ ਸੁੱਕੀਆਂ ਗਰਮ ਪਾਣੀ ਵਿੱਚ, ਉਹ ਕੁੱਟ ਲਈਆਂ। ਤੇ ਅੱਜ ਮੇਰੇ ਸਾਹਿਬ ਜੀ ਚਟਨੀ ਕੁੱਟਣ ਲੱਗੇ ਆ, ਕਿਉਂਕਿ ਮੇਰੇ ਤੋਂ ਇੱਦਾਂ ਦੇ ਬੀ ਨਹੀਂ ਕੁੱਟੇ ਜਾਂਦੇ ਗੇ ਤੇ ਉਹ ਕਹਿੰਦੇ ਮੈਂ ਕੁੱਟ ਦਾਂਗਾ। ਇਹ ਆਪਾਂ ਚਟਨੀ ਬਣਾਉਂਦੇ ਲੱਸੀ ਪਾ ਕੇ, ਬਹੁਤ ਟੇਸਟੀ ਬਣਦੀ ਆ। ਤੇ ਚਟਨੀ ਤਿਆਰ ਹੋ ਗਈ, ਹੁਣ ਆਪਾਂ ਨੇ ਉਹ ਕਰ ਲਿਆ, ਤੜਕਾ ਵੀ ਲਾ ਲਿਆ ਤੇ ਇੱਧਰ ਚਟਨੀ ਵੀ ਤਿਆਰ ਹੋ ਗਈ ਤੇ ਆਪਾਂ ਨਾਲ ਮੱਖਣੀ ਹੈਗੀ। ਬਹੁਤ ਟੇਸਟੀ ਬਣਦੀ ਹੈ ਇਹ ਚਟਨੀ, ਸਿੰਪਲ ਦੀ ਸਿੰਪਲ, ਤੇ ਮੇਰੇ ਹਸਬੈਂਡ ਨੂੰ ਬਹੁਤ ਪਸੰਦ ਹੈ। ਤੇ ਹੁਣ ਆਪਾਂ ਚੱਲੇ ਸੀ ਅੜੀਸਰ, ਅੜੀਸਰ ਗੁਰਦੁਆਰਾ ਸਾਹਿਬ ਚੱਲੇ ਸੀਗੇ। ਤੇ ਦੁਪਹਿਰੇ ਜਿਹਾ ਗਏ ਸੀ ਅਸੀਂ 3 ਕੁ ਵਜੇ। ਤੇ ਇੱਧਰ ਸਰਗੁਣ, ਮੇਰਾ ਬ੍ਰਦਰ ਆ, ਮੇਰੇ ਹਸਬੈਂਡ ਆ, ਭਾਬੀ ਸੀਗੀ। ਲਓ ਜੀ, ਆਪਾਂ ਹੁਣ ਅੜੀਸਰ ਵਾਲਾ ਗੇਟ ਜਿਹੜਾ ਨਾ ਐਂਟਰ ਕਰ ਲਿਆ ਤੇ ਉਹ ਸੀ ਆਪਾਂ ਉੱਥੇ ਪਹੁੰਚ ਗਏ। ਤੇ ਇਹ ਸੀਗਾ ਜਿਹੜਾ ਐਂਟਰੀ ਤੇ ਹੀ ਆਉਂਦਾ ਨਾ, ਬਾਬਾ ਜੀ ਦੀ ਜਗ੍ਹਾ ਬਣੀ ਹੋਈ, ਜਿੱਥੇ ਜੋਤ ਲੱਗਦੀ ਆ, ਜਿੱਥੇ ਲੋਕੀ ਨਿੰਮਾਂ ਵੀ ਚੜਾਉਂਦੇ ਆ, ਜਹਾਜ਼ ਚੜਾਉਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ, ਨਿੰਮ ਬੰਨ੍ਹ ਕੇ ਆਉਂਦੇ, ਬੱਚਾ ਹੁੰਦਾ ਤੇ ਫੇਰ ਉਹ ਸੀਗਾ ਸਿਹਰੇ ਸੂਰੇ ਬੰਨ੍ਹ ਕੇ ਆਉਂਦੇ ਆ। ਤੇ ਇਹ ਉਹ ਜਗ੍ਹਾ ਹੈਗੀ ਮੇਨ, ਜਿੱਥੇ ਜੋਤ ਜਗਦੀ ਹੈਗੀ। ਤੇ ਇੱਧਰ ਆਪਾਂ ਪਹਿਲਾਂ ਪੰਜ ਇਸ਼ਨਾਨਾਂ ਕਰ ਲਈਆਂ, ਅਸੀਂ ਇਸ਼ਨਾਨ ਨਹੀਂ ਕੀਤਾ ਸੀਗਾ। ਤੇ ਹੁਣ ਫਿਰ ਆਪਾਂ ਮੱਥਾ ਟੇਕ ਕੇ ਨਾ ਅੰਦਰ ਹੀ ਬੈਠ ਜਾਂਗੇ ਦਰਬਾਰ ਸਾਹਿਬ ਵਿੱਚ। ਮੈਨੂੰ ਨਾ ਜ਼ਿਆਦੀਆਂ ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਹੈ, because video ਤਾਂ ਮੈਂ ਬਣਾ ਲੈਂਦੀ, ਸੈਲਫੀ ਨਹੀਂ ਨਾਲ ਲੈ ਕੇ, ਤੇ ਨਾ ਹੀ ਮੈਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਵੀਡੀਓ ਬਣਾ ਸਕਦੀ, ਕਿਉਂਕਿ ਲੋਕ ਹੁੰਦੇ ਹਨਾ ਕਈ, ਤਾਂ ਫਿਰ ਕਈ ਕੁਛ ਬੋਲਦੇ ਕਿ ਨਹੀਂ। ਤੇ ਆਪਾਂ ਬਾਹਰਲੇ ਪਾਸੇ ਦਰਬਾਰ ਸਾਹਿਬ ਦੀ ਵੀਡੀਓ ਬਣਾ ਲਈ ਆ। ਤੇ ਅੰਦਰ ਬੈਠ ਕੇ ਹੁਣ ਸੁਖਮਨੀ ਸਾਹਿਬ ਪਾਠ ਚੱਲੀ ਜਾਂਦਾ ਸੀਗਾ ਤੇ ਆਪਾਂ ਫਿਰ ਦੂਰੋਂ ਹੀ ਵੀਡੀਓ ਉਹ ਕਰ ਲਈ ਗੀ ਸ਼ੂਟ। ਤੇ ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੁੰਦੀ ਹੈ ਸਾਰਿਆਂ ਨੂੰ, ਇੱਕ ਦੂਜੇ ਨੂੰ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਦੂਰੋਂ ਹੀ ਆਪਾਂ ਉਹ ਦਰਬਾਰ ਸਾਹਿਬ ਦੀ ਵੀਡੀਓ ਲੈ ਲਈ ਸੀਗੀ। ਤੇ ਹੁਣ ਅੰਦਰ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ। ਹੁਣ ਆਪਾਂ ਆ ਗਏ ਸੀ ਬਾਹਰ। ਤੇ ਬਾਹਰ ਇੱਧਰਲੀ ਇਹ ਸਾਈਡ ਹੈ, ਜਿੱਧਰ ਆ ਰੈੱਡ ਜਿਹਾ ਦਿਸਦਾ ਇੱਟਾਂ ਜਿਹੀਆਂ ਵਾਲਾ, ਇੱਧਰ ਲੰਗਰ ਹਾਲ ਆ ਤੇ ਬੈਠ ਕੇ ਛਕਣ ਵਾਲਾ, ਤੇ ਦੂਜੀ ਸਾਈਡ ਉਹ ਸੀ। ਤੇ ਇੱਧਰ ਸਾਡੇ ਭੈਣ ਜੀ ਵੀਡੀਓ ਵੇਖਦੇ ਸੀਗੇ। ਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ।